ਹੋ, ਸਰਵਣ ਕਰਦੇ ਹੋ, ਪੜ੍ਹਦੇ ਹੋ। Nehklank ਵੀ 3-4 ਦੀ ਗੱਲਬਾਤ ਚੱਲ ਰਹੀ ਹੈ, ਪਰ ਕਿਸੇ ਵੀ Nehklank ਨੇ ਇਹ ਨਹੀਂ ਆਖਿਆ ਕਿ ਮੈਂ ਨਿਰਗੁਣ ਸਰੂਪ ਆ, ਮੈਂ ਸਰੀਰ ਨਹੀਂ ਆ। ਉਹ ਸਰੀਰ ਮੰਨ ਕੇ ਚੱਲਦੇ ਨੇ। ਜਿੱਥੇ ਵੀ ਕਿਤੇ Nehklank ਦੀ ਗੱਲ ਹੁੰਦੀ ਆ, ਉੱਥੇ ਸਰੀਰ ਦੀ ਗੱਲ ਹੋ ਰਹੀ ਹੈ। ਲੇਕਿਨ ਅਕਾਲ ਪੁਰਖ ਨੇ ਕੀ ਕਿਹਾ ਕਿ ਮੈਂ ਤਤ ਵਜੂਦ ਨਹੀਂ ਹਾਂ। ਇਹ ਕਿਤੇ ਗੱਲ ਹਵਾ ਦੇ ਵਿੱਚ ਨਹੀਂ ਉੱਡ ਗਈ ਜਦੋਂ ਪਰਮਾਤਮਾ ਨੇ ਕਿਹਾ। ਇਹਨਾਂ ਹਰਬਾਣੀਆਂ ਦੇ ਵਿੱਚ ਅੰਕਿਤ ਹੈ, ਆਡੀਓ ਕੈਸਟਾਂ ਦੇ ਵਿੱਚ ਅੰਕਿਤ ਹੈ। ਪਾਤਸ਼ਾਹ ਨੇ ਕੀ ਫਰਮਾਇਆ ਕਿ ਸੋ ਪਰਮਾਤਮਾ ਹੰਗ ਆਤਮਾ, ਐ ਆਤਮਾ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਕਿਉਂਕਿ ਸੋਹੰਗ ਸ਼ਬਦ ਇਸ ਮਾਤ ਲੋਕ ਦੇ ਉੱਤੇ ਪਹਿਲਾਂ ਵੀ ਆਇਆ, ਲੇਕਿਨ ਉਸਦੇ ਗੁਣ ਜਿਹੜੇ ਨੇ ਇਸ ਮਾਤ ਲੋਕ ਦੇ ਉੱਤੇ ਪਹਿਲਾਂ ਕਦੇ ਨਹੀਂ ਆਏ। ਪਾਤਸ਼ਾਹ ਨੇ ਫਰਮਾਨ ਕੀਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਮੈਨੂੰ ਤਤ ਵਜੂਦ ਸਮਝ ਕੇ ਮੇਰੀ ਜੈ ਨਾ ਕਰੀ, ਮੇਰੇ ਗੁਣਾਂ ਕਰਕੇ ਮੇਰੀ ਜੈ ਕਰੀ। ਉਹ ਗੁਣ ਕਿਹੜੇ ਨੇ? ਪਹਿਲਾ ਗੁਣ ਹੈ ਮਹਾਰਾਜ ਦਾ। ਮੈਂ ਕੌਣ ਆ? ਮੈਂ ਮਹਾਰਾਜ ਹਾਂ। ਮਹਾਰਾਜ ਉਹ ਇਸ ਕਰਕੇ ਆ ਕਿਉਂਕਿ ਪੂਰੇ ਬ੍ਰਹਿਮੰਡ ਦਾ ਇੱਕੋ ਇੱਕ ਰਾਜਾ ਹੈ ਉਹ। ਦੂਸਰੇ ਰਾਜੇ ਨੂੰ ਤੁਸੀਂ 2 ਸਾਲ ਵਾਸਤੇ, 4 ਸਾਲ ਵਾਸਤੇ, 10 ਸਾਲ ਵਾਸਤੇ, ਪੂਰੀ ਉਮਰ ਵਾਸਤੇ ਬਣਾ ਲਓਗੇ, ਉਸ ਤੋਂ ਬਾਅਦ ਖਤਮ। ਲੇਕਿਨ ਉਹ ਪਰਮਾਤਮਾ ਇੱਕ ਐਸਾ ਰਾਜਾ ਜਿਹੜਾ ਪੂਰੇ ਬ੍ਰਹਿਮੰਡ ਦੇ ਉੱਤੇ ਆਪਣਾ ਰਾਜ ਕਰਦਾ, ਇਸ ਕਰਕੇ ਉਹ ਕਹਿੰਦਾ ਕਿ ਮੈਂ ਮਹਾਰਾਜ ਹਾਂ, ਛੋਟਾ ਰਾਜਾ ਨਹੀਂ ਹਾਂ। ਅੱਗੇ ਆਉਂਦਾ ਸ਼ੇਰ। ਉਸ ਸੁਪਰੀਮ ਪਾਵਰ ਨੇ, ਉਸ ਮਹਾਰਾਜ ਨੇ ਆਪਣੇ ਆਪ ਨੂੰ ਸ਼ੇਰ ਕਿਉਂ ਕਿਹਾ? ਕਿਉਂਕਿ ਉਹ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਸਿਰਫ ਧਰਤੀ ਦੇ ਜੀਵਾਂ ਨੂੰ ਨਹੀਂ। ਜਿੰਨੀਆਂ ਵੀ ਕੁਰੀਆਂ, ਲੋਆਂ, ਖੰਡ, ਬ੍ਰਹਿਮੰਡ ਜਿੰਨੇ ਵੀ ਨੇ, ਸਾਰੇ ਹੀ ਉਸ ਪਰਮਾਤਮਾ ਦੇ ਡਰ ਦੇ ਵਿੱਚ ਨੇ, ਉਸ ਦੇ ਭੈ ਦੇ ਵਿੱਚ ਨੇ। ਇਸ ਕਰਕੇ ਉਹ ਸ਼ੇਰ ਹੈ। ਉਹ ਸਿੰਘ ਕਿਉਂ ਹੈ? ਕਿਉਂਕਿ ਉਹ ਸਾਰਿਆਂ ਤੋਂ ਤਾਕਤਵਰ ਹੈ, ਸਾਰਿਆਂ ਤੋਂ ਬਹਾਦਰ ਹੈ, ਸੂਰਬੀਰ ਹੈ। ਉਹਦਾ ਕੰਪੀਟੀਟਰ ਕੋਈ ਨਹੀਂ ਪੂਰੇ ਬ੍ਰਹਿਮੰਡ ਦੇ ਵਿੱਚ, ਮੁਕਾਬਲਾ ਕੋਈ ਨਹੀਂ ਕਰ ਸਕਦਾ। ਏਡਾ ਸੂਰਬੀਰ ਹੈ, ਏਡਾ ਤਾਕਤਵਰ ਹੈ, ਇਸ ਕਰਕੇ ਉਹ ਸਿੰਘ ਹੈ। ਵਿਸ਼ਨੂੰ, ਵਿਸ਼ਨੂੰ ਦੇਵਤਾ ਨਹੀਂ, ਬ੍ਰਹਮਾ ਵਿਸ਼ਨੂੰ ਮਹੇਸ਼ ਵਾਲਾ ਵਿਸ਼ਨੂੰ ਦੇਵਤਾ ਨਹੀਂ ਹੈ। ਉਹ ਵਿਸ਼ਨੂੰ ਕਿਉਂ ਆ? ਕਿਉਂਕਿ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦੇਣ ਵਾਲਾ ਇੱਕੋ ਇੱਕ ਪਰਮਾਤਮਾ ਐਸਾ ਮਾਈ ਬਾਪ ਹੈ। ਚਾਹੇ ਕੋਈ ਪਰਮਾਤਮਾ ਨੂੰ ਮੰਨੇ ਚਾਹੇ ਕੋਈ ਨਾ ਮੰਨੇ, ਜਿਹਨੂੰ ਆਪਾਂ ਆਸਤਿਕ ਤੇ ਨਾਸਤਿਕ ਕਹਿ ਲੈਂਦੇ ਹਾਂ, ਭਾਵੇਂ ਕੋਈ ਆਸਤਿਕ ਹੈ ਭਾਵੇਂ ਕੋਈ ਨਾਸਤਿਕ ਹੈ, ਲੇਕਿਨ ਉਹ ਰੋਜ਼ੀ ਰੋਟੀ ਸਾਰਿਆਂ ਨੂੰ ਦਿੰਦਾ, ਉਹ ਐਸਾ ਮਾਈ ਬਾਪ ਹੈ। ਉਹ ਕਹਿੰਦਾ ਇਸ ਗੁਣ ਨੂੰ, ਰੋਜ਼ੀ ਰੋਟੀ ਦੇਣ ਦੇ ਗੁਣ ਨੂੰ, ਮੇਰੇ ਪ੍ਰਿਤਪਾਲਕ ਦੇ ਗੁਣ ਨੂੰ ਵਿਸ਼ਨੂੰ ਕਿਹਾ ਗਿਆ। ਵਿਸ਼ਨੂੰ ਹੈ, ਇਹ ਮੇਰਾ ਗੁਣ ਹੈ।
ਮੈਂ ਵਿਸ਼ਨੂੰ ਦੇਵਤਾ ਨਹੀਂ ਹਾਂ। ਅੱਗੇ ਆਉਂਦਾ ਭਗਵਾਨ। ਇਹਨਾਂ ਗੁਣਾਂ ਨੂੰ ਰੱਖਣ ਵਾਲਾ ਉਹ ਸੋ ਕਹਿੰਦਾ ਕਿ ਐ ਆਤਮਾ, ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਮੈਂ ਪਹਿਲਾਂ ਵੀ ਸੀ, ਅੱਜ ਵੀ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਰਵਾਂਗਾ, ਇਸ ਕਰਕੇ ਮੈਂ ਭਗਵਾਨ ਹਾਂ। ਐ ਆਤਮਾ, ਤੂੰ ਮੇਰੀ ਜੈ ਕਰ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅਕਾਲ ਪੁਰਖ ਨੇ ਤੱਤ ਵਜੂਦ ਤੋਂ ਹਟ ਕੇ ਇਹ ਜੈ ਕਰਾਈ ਹੈ ਉਸ ਪਰਮਾਤਮਾ ਦੀ ਜਿਹੜਾ ਸਾਰਿਆਂ ਤੋਂ ਵੱਡਾ ਮਹਾਰਾਜ ਹੈ, ਉਸ ਪਰਮਾਤਮਾ ਦੀ ਜਿਹੜਾ ਸ਼ੇਰ ਹੈ, ਸਾਰਿਆਂ ਨੂੰ ਆਪਣੇ ਪੈਰ ਦੇ ਵਿੱਚ ਰੱਖਦਾ ਹੈ, ਉਸ ਅਕਾਲ ਪੁਰਖ ਦੀ ਜਿਹੜਾ ਸਿੰਘ ਹੈ, ਸਾਰਿਆਂ ਤੋਂ ਤਾਕਤਵਰ ਹੈ, ਸੂਰਬੀਰ ਬਹਾਦਰ ਹੈ, ਉਸ ਪਰਮਾਤਮਾ ਦੀ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਤਿਪਾਲਕ ਬਣਦਾ, ਉਹ ਪਰਮਾਤਮਾ ਜਿਹੜਾ ਹਮੇਸ਼ਾ ਰਹਿਣ ਵਾਲੀ ਤਾਕਤ ਹੈ, ਉਹ ਕਹਿੰਦਾ ਤੂੰ ਮੇਰੀ ਜੈ ਕਰ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸਾਹਿਬ ਸੁਲਤਾਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਜਿਹੜਾ Nehklank ਆਉਣਾ ਹੈ ਉਹਦੇ ਬਾਰੇ ਹਜ਼ੂਰ ਸ਼ਹਿਨਸ਼ਾਹ ਕੀ ਫਰਮਾਨ ਕਰਦੇ ਨੇ? ਇੱਕੋ ਇੱਕ ਸਾਹਿਬ ਗੁਰੂ ਮਹਾਰਾਜ, ਮੈਂ ਸਿਰਫ ਇੱਕ ਹਾਂ, ਮੈਂ 2 4 6 ਨਹੀਂ ਹਾਂ। ਇੱਕੋ ਇੱਕ ਸਾਹਿਬ ਗੁਰੂ ਮਹਾਰਾਜ, ਮਹਾਬਲੀ ਹਰ ਅਖਵਾਏਂਦਾ। ਮੈਂ ਹਾਂ ਮਹਾਬਲੀ, ਮੇਰੇ ਤੋਂ ਬਗੈਰ ਹੋਈ ਕੋਈ ਬਲੀ ਨਹੀਂ ਹੈ, ਮੈਂ ਮਹਾਬਲੀ ਹਾਂ। ਮਹਾਬਲੀ ਹਰ ਅਖਵਾਏਂਦਾ, ਜਿਸਨੇ ਪਹਿਲੀ ਵਾਰ ਸੀਸ ਤੇ ਰੱਖਿਆ ਤਾਜ। ਇਹ ਮੇਰੀ ਪਹਿਚਾਣ ਆ ਮਹਾਬਲੀ ਦੀ। ਮੇਰੇ ਤੋਂ ਪਹਿਲਾਂ ਕਿਸੇ ਨੇ ਵੀ ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਨਹੀਂ ਰੱਖਿਆ। ਇਹ ਮੇਰੀ ਮਹਾਬਲੀ ਹੋਣ ਦੀ ਨਿਸ਼ਾਨੀ ਹੈ। ਮਹਾਬਲੀ ਹਰ ਅਖਵਾਏਂਦਾ, ਜਿਸਨੇ ਪਹਿਲੀ ਵਾਰ ਸੀਸ ਤੇ ਰੱਖਿਆ ਤਾਜ, ਪੰਚਮ ਕਲਗੀ ਇੱਕੋ ਰੂਪ ਵਟਾਏਂਦਾ। ਮੈਂ ਲਾਇਆ ਆਪਣੇ ਸੀਸ ਦੇ ਉੱਤੇ, ਮੇਰੀ ਪਹਿਚਾਣ ਹੈ। ਉਸ ਦੇ ਚਰਨਾਂ ਥੱਲੇ, ਇਹ ਉਸ ਦੇ ਮਹਾਨ ਹੋਣ ਦੀ, ਉਸ ਦੇ ਮਹਾਰਾਜ ਹੋਣ ਦੀ, ਉਸ ਦੇ ਸ਼ੇਰ ਸਿੰਘ ਹੋਣ ਦੀ ਇਹ ਪਹਿਚਾਣ ਹੈ। ਕੀ ਪਹਿਚਾਣ ਹੈ? ਉਸ ਦੇ ਚਰਨਾਂ ਥੱਲੇ ਕੋਟਨ ਕੋਟ ਗੁਰ ਅਵਤਾਰ ਪੀਰ ਪੈਗੰਬਰ। ਆਮ ਜਿਹੇ ਇਨਸਾਨਾਂ ਦੀ ਤੇ ਗੱਲ ਹੀ ਨਹੀਂ। ਕੀ ਭਗਵਾਨ ਦਾ ਫਰਮਾਨ ਹੈ? ਉਸ ਦੇ ਚਰਨਾਂ ਥੱਲੇ ਕੋਟਨ ਕੋਟ ਗੁਰ ਅਵਤਾਰ ਪੀਰ ਪੈਗੰਬਰ ਬਹਿ ਬਹਿ ਪੜ੍ਹਨ ਨਮਾਜ਼। ਉਹ ਕਰਦੇ ਨੇ ਸਲਾਮਾਂ ਭਗਵਾਨ ਨੂੰ, ਨਮਾਜ਼ਾਂ ਪੜ੍ਹਦੇ ਨੇ। ਕੌਣ? ਗੁਰ ਅਵਤਾਰ ਪੀਰ ਪੈਗੰਬਰ। ਉਸ ਦੇ ਚਰਨਾਂ ਥੱਲੇ ਕੋਟਨ ਕੋਟ ਗੁਰ ਅਵਤਾਰ ਪੀਰ ਪੈਗੰਬਰ ਬਹਿ ਬਹਿ ਪੜ੍ਹਨ ਨਮਾਜ਼। ਭਾਵੇਂ ਪੜ੍ਹਦੇ ਨੇ, ਭਗਵਾਨ ਕੀ ਕਹਿੰਦੇ ਨੇ? ਇਹ ਜਰਾ ਲਾਈਨ ਆਪਾਂ ਅੰਦਰ ਬਿਠਾ ਦਈਏ। ਬਿਨ ਆਪਣੀ ਕਿਰਪਾ, ਭਗਵਾਨ ਜੇ ਪ੍ਰੇਮ ਦੇ ਨਾਲ ਭਗਵਾਨ ਨੂੰ ਮਿਲਾਂਗੇ ਤੇ ਫਿਰ ਉਹ ਕਿਰਪਾ ਵੀ ਕਰਦੇ ਨੇ। ਪਾਤਸ਼ਾਹ ਫਰਮਾਨ ਕਰਦੇ ਨੇ, ਬਿਨ ਆਪਣੀ ਕਿਰਪਾ ਸਜਦਾ ਕਿਸੇ ਨਾ ਕਬੂਲ ਕਰਾਏਂਦਾ। ਮੈਂ ਇਹੋ ਜਿਹਾ ਬਲੀ ਬਲਵਾਨ ਹਾਂ, ਮੈਂ ਬਿਨਾਂ ਕਿਰਪਾ ਤੋਂ ਕਿਸੇ ਦਾ ਸਜਦਾ ਵੀ ਕਬੂਲ ਨਹੀਂ ਕਰਦਾ। ਸੋ ਪਾਤਸ਼ਾਹ ਦੇ ਫਰਮਾਨ ਇਸ ਤਰ੍ਹਾਂ ਦੇ ਹਰ ਬਾਣੀਆਂ ਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ। ਇੱਕ ਤਾਂ ਹਜੂਰ ਸ਼ਹਿਨਸ਼ਾਹ ਜੀ ਨੇ, ਹਜੂਰ ਸ਼ਹਿਨਸ਼ਾਹ ਬਾਹਰ ਗਏ, ਪਾਤਸ਼ਾਹ ਨੇ ਇਮਾਮ ਵਾਲਾ ਲਿਬਾਸ ਪਹਿਨਿਆ, ਮੈਂ ਇਮਾਮਾਂ ਦਾ ਇਮਾਮ ਬਣ ਕੇ ਆ ਗਿਆ। ਉਹ ਸਰੂਪ ਦਾਸ ਦੇ ਕੋਲ ਹੈ, ਅਗਰ ਕਿਸੇ ਨੇ ਦਰਸ਼ਨ ਕਰਨੇ ਹੋਣ ਤੇ ਜ਼ਰੂਰ ਕਰ ਸਕਦੇ ਹੋ। ਜਦੋਂ ਹਜੂਰ ਸ਼ਹਿਨਸ਼ਾਹ ਇਮਾਮ ਬਣ ਕੇ ਫੋਰਨ ਦੀ ਕੰਟਰੀ ਦੇ ਉੱਤੇ ਆਪਣੀ ਚਰਨ ਛੋਹ ਦੇ ਰਹੇ ਸੀ, ਪਾਤਸ਼ਾਹ ਨੇ ਇੱਥੇ ਆ ਕੇ ਹਰਬਾਣੀ ਇੱਕ ਲਿਖਾਈ। ਪਾਤਸ਼ਾਹ ਫਰਮਾਨ ਕਰਦੇ ਨੇ, 26 ਪੋਹ ਕਹੇ ਇਹ ਮੇਰਾ ਧੁਰ ਇਮਾਮ, ਇਹ ਮੇਰਾ ਇਮਾਮਾਂ ਦਾ ਇਮਾਮ ਹੈ। ਕਿਉਂਕਿ ਮੁਹੰਮਦ ਸਾਹਿਬ ਨੂੰ ਜਦੋਂ ਆਖਰੀ ਸਮੇਂ ਅਕਾਲ ਪੁਰਖ ਨੇ, ਤੁਹਾਡੇ ਪਿਤਾ ਪਰਮੇਸ਼ਵਰ ਨੇ ਦਰਸ਼ਨ ਦਿੱਤੇ, ਨਿਰਗੁਣ ਧਾਰ ਵਿੱਚ ਹੋ ਕੇ ਉਹਨੂੰ ਜੱਫੀ ਪਾਈ ਤੇ ਮੁਹੰਮਦ ਸਾਹਿਬ ਨੇ ਆਖਿਆ ਕਿ ਮੈਨੂੰ ਦਰਸ਼ਨ ਕਦੋਂ ਦਿਓਗੇ, ਮੈਂ ਤੁਹਾਡੀ ਆਵਾਜ਼ ਸੁਣਦਾ, ਤੁਹਾਡੀ ਲਾਈਟ ਦੇਖਦਾ, ਪਰ ਪ੍ਰਭੂ ਐ ਮੇਰੇ ਅੱਲਾ ਤੇਰੇ ਦਰਸ਼ਨ ਨਹੀਂ ਹੁੰਦੇ। ਸੋ ਪਾਤਸ਼ਾਹ ਫਰਮਾਨ ਕੀਤਾ ਕਿ ਮੈਂ ਜਦੋਂ 994 ਯੁੱਗ ਚੌਕੜੀ ਪੂਰੇ ਹੋ ਗਏ, ਤੇਰੀਆਂ 14 ਸਦੀਆਂ ਪੂਰੀਆਂ ਹੋ ਗਈਆਂ, ਉਦੋਂ ਮੈਂ ਇਮਾਮਾਂ ਦਾ ਇਮਾਮ ਬਣ ਕੇ ਧਰਤੀ ਦੇ ਉੱਤੇ ਆਵਾਂਗਾ। ਤੇ ਮੁਹੰਮਦ ਸਾਹਿਬ ਨੇ ਕਿਹਾ ਕਿ ਇਮਾਮ ਮਹਿੰਦੀ ਤੂੰ ਆਏਗਾ ਮੇਰਾ। ਸੋ ਇਮਾਮੇ ਮਹਿੰਦੀ ਜਦੋਂ ਧਰਤੀ ਦੇ ਉੱਤੇ ਆਏ, 26 ਪੋਹ ਕਹੇ ਮੇਰਾ ਧੁਰ ਇਮਾਮ, ਅਮਲਾਂ ਤੋਂ ਰਹਿਤ ਨੂਰ ਇਲਾਹੀਆ, ਮੈਂ ਨੂਰ ਹੀ ਨੂਰ ਹਾਂ। ਅਕਾਲ ਪੁਰਖ ਕਹਿੰਦੇ।